ਸਵੇਰ ਦਾ ਅੱਜ ਕੰਮ ਨਿਬੜਨ ਹੀ ਨਹੀਂ ਡਿਆ ਤੇ ਮਹੇ ਨਿਬੜਿਆ ਵਾ। ਉੱਤੋਂ ਸੂਰਜ ਸਿਰ ਤੇ ਆ ਗਿਆ ਵਾ। ਕੱਪੜੇ ਧੋ ਲੈਣੀ ਆ, ਜਲਦੀ ਜਲਦੀ ਧੋ ਲੈਣੀ, ਫਿਰ ਦੀਦੀ ਨੇ ਵੀ ਧੋਣੇ ਹੋਣੇ ਆ।
ਅੱਜ ਤੇ ਕੰਮ ਦੀ ਵਾਰੀ ਉਹਦੀ ਐ, ਕੰਮ ਤੇ ਉਹਨੇ ਕਰ ਲਿਆ ਹੋਣਾ ਸਾਰਾ। ਕੱਪੜੇ ਧੋ ਲਾਂ ਮੈਂ, ਕੱਪੜੇ ਧੋਣ ਵਾਲੇ ਦੋ ਕੁ। ਮੰਮੀ ਦੇ ਵੀ ਧੋਣ ਵਾਲੇ ਆ ਤੇ ਸਾਡੇ ਵੀ ਧੋਣ ਵਾਲੇ ਆ, ਮੈਂ ਧੋ ਲਾਂ। ਮੰਮੀ, ਕੱਪੜੇ ਲੱਗੀ ਸੀ ਧੋਣ, ਕੱਪੜੇ ਕਿੱਥੇ ਧੋਣ ਵਾਲੇ ਤੁਹਾਡੇ?
ਉਹ ਤਾਂ ਉੱਥੇ ਬਾਹਰ ਪਏ ਹੋਣੇ ਨੇ, ਮੈਂ ਬਾਹਰੋਂ ਥੱਕੀ ਥੱਕੀ ਆਈ ਹਾਂ ਹਵੇਲੀ ਦੇ ਵਿੱਚੋਂ। ਉੱਥੇ ਬਾਹਰ ਹੀ ਹੋਣੇ ਨੇ, ਤੂੰ ਵੇਖ ਲੈ ਧੋਲਾ ਜਾ ਕੇ।
ਆ ਮੰਮੀ, ਫੋਨ ਇੱਥੇ ਪਿਆ ਜੇ ਮੇਰਾ, ਮੈਂ ਕੱਪੜੇ ਲੱਗੀ ਧੋਣ।
ਇਹ ਗੱਲ ਬੰਦ ਕਰ ਜਾ, ਮੈਂ ਘੜੀ ਕੁ ਸੌਣਾ ਹੁਣ।
ਮੰਮੀ, ਫੋਨ ਹੀ ਆ ਜਾਂਦਾ ਕਿਸੇ ਦਾ।
ਚੱਲ ਫਿਰ ਇੱਥੇ ਰੱਖ ਜਾ।
ਇੱਥੇ ਪਿਆ ਹੈ, ਮੈਂ ਕੱਪੜੇ ਲੱਗੀ ਧੋਣ।
ਆਹ।
ਆ ਪਏ ਧੋਣ ਵਾਲੇ ਕੱਪੜੇ, ਧੋ ਕੇ ਫੇਰ ਲੰਮੇ ਪੈਣੀ ਆ। ਪੂਨਮ, ਕੱਪੜੇ ਤੂੰ ਧੋਣ ਡਿਆ ਵੀ ਮੈਂ ਧੋਣੇ ਸੀ?
ਪਹਿਲਾਂ ਮੈਂ ਆਈ ਦੀਦੀ, ਮੈਂ ਹੀ ਧੋਣੇ ਆ ਹੁਣ।
ਤੇ ਮੈਂ ਵੀ ਧੋਣੇ ਸੀ, ਧੁੱਪ ਚੜ੍ਹਦੀ, ਹੁਣ ਮੈਂ ਸ਼ਹਿਰ ਜਾਣਾ ਸੀ।
ਨਹੀਂ, ਤੁਸੀਂ ਬਾਅਦ ਚ ਧੋ ਲਿਓ, ਪਹਿਲਾਂ ਹੁਣ ਮੈਂ ਧੋਣੇ ਆ, ਮੇਰੇ ਕੱਪੜੇ ਜ਼ਿਆਦਾ ਇਕੱਠੇ ਹੋਏ ਆ।
ਨਹੀਂ, ਪਹਿਲਾਂ ਮੈਨੂੰ ਧੋ ਲੈਂਦੇ, ਮੈਂ ਸਾਡਾ ਥੋੜੇ ਹੀ ਆ।
ਨਹੀਂ ਨਹੀਂ, ਮੇਰੇ ਵੀ ਥੋੜੇ ਹੀ ਆ, ਤੁਸੀਂ ਜਾਓ ਹੁਣ ਚਿਰ ਰੈਸਟ ਕਰੋ ਜੋ ਕੰਮ ਕਰਨ ਦੇ ਆ।
ਤੂੰ ਉਹਨਾਂ ਚਿਰ ਹੋਰ ਕੋਈ ਕੰਮ ਕਰ ਲਾ, ਮੈਨੂੰ ਧੋ ਲੈਂਦੇ।
ਉਦੋਂ ਤੇ ਵਿਹਲੇ ਬੈਠੇ ਸੀ, ਉਦੋਂ ਧੋ ਲੈਣਾ ਸੀ ਨਾ। ਹੁਣ ਮੈਂ ਆਈ ਤੇ ਤੁਸੀਂ ਵੀ ਆ ਗਏ ਮਗਰੇ ਹੀ।
ਮੈਂ ਮੈਂ ਵੀ ਕੰਮ ਹੀ ਕਰਨ ਡਈ ਸੀ।
ਕੰਮ ਤੁਸੀਂ ਤੇ ਬੈਠੇ ਫੋਨ ਵੇਖਣ ਡੇ ਸੀ।
ਤੇ ਹੁਣ ਮੈਂ ਕਿਹਾ ਚੱਲ ਕੱਪੜੇ ਧੋ ਲੈਨੀ ਆ।
ਹੁਣ ਜੇ ਮੈਂ ਕੱਪੜੇ ਧੋਣ ਆਈ ਤੇ ਤੁਸੀਂ ਵੀ ਆ ਗਏ ਮਗਰੇ।
ਮੈਂ ਸ਼ਹਿਰ ਜਾਣਾ ਸੀ, ਮੈਨੂੰ ਜ਼ਰੂਰੀ ਕੰਮ ਸੀ ਸ਼ਹਿਰ।
ਨਹੀਂ, ਸ਼ਹਿਰ ਜਾਣਾ ਤੇ ਜਾਓ, ਮੈਂ ਕੱਪੜੇ ਧੋਣ ਲੱਗੀ ਆ, ਬਾਅਦ ਚ ਆਣ ਕੇ ਧੋ ਲਿਓ ਤੁਸੀਂ।
ਤੇ ਮੈਂ ਧੁੱਪੇ ਥੋੜਾ ਜਾਣਾ ਫਿਰ, ਗਰਮੀ ਗੋਡੇ ਗੋਡੇ ਆ।
ਨਹੀਂ ਕੋਈ ਨਹੀਂ, ਗਰਮੀ ਗੋਡੇ ਗੋਡੇ, ਉਦੋਂ ਨਹੀਂ ਗਰਮੀ ਲੱਗੀ ਜਦੋਂ ਬਹਿ ਕੇ ਫੋਨ ਵੇਖਣ ਡੇ, ਉਦੋਂ ਚੱਲ ਜਾਣਾ ਸੀ ਠੰਡੇ ਠੰਡੇ ਫਿਰ।
ਨਹੀਂ ਬੋਣਾ, ਮੈਨੂੰ ਧੋ ਲੈਂਦੇ ਪਹਿਲਾਂ ਕੱਪੜੇ, ਬਾਅਦ ਚ ਧੋ ਲਈ ਤੂੰ।
ਨਹੀਂ ਨਹੀਂ, ਪਹਿਲਾਂ ਮੈਂ ਹੀ ਧੋਣੇ, ਮੈਂ ਆਈ ਨਾ ਬਾਥਰੂਮ ਦੇ ਵਿੱਚ, ਪਹਿਲਾਂ ਮੈਂ ਹੁਣ ਕੱਪੜੇ ਧੋਣੇ, ਪਹਿਲਾਂ ਮੈਂ ਮਸ਼ੀਨ ਲਾਈ ਆ।
ਮੰਮੀ ਨੂੰ ਦੱਸਦੀ ਆ ਨਾ ਕਿੰਨੀਆਂ ਜੇਦ ਰੀਸਾਂ ਕਰਦੀ ਤੂੰ।
ਕੋਈ ਗੱਲ ਨਹੀਂ ਤਾਂ।
ਮੰਮੀ ਨੂੰ ਲੈ ਕੇ ਆਉਣੀ ਖਲੋਇਆ।
ਮਹਾਂ ਸੁੱਤੀ, ਪਤਾ ਨੀ ਕੀ ਇਹਨਾਂ ਨੂੰ ਹੋਣ ਡਿਆ ਬਾਹਰ, ਇੰਨਾ ਰੌਲਾ ਪਾਉਂਦੀਆਂ ਨੇ, ਇੰਨਾ ਰੌਲਾ ਪਾਉਂਦੀਆਂ ਨੇ ਨਾ। ਵੇਖ ਕੇ ਆਵਾਂ ਭਲਾ ਕੀ ਕਰਨ ਡਈਆਂ ਨੇ, ਬੜਾ ਬਾਹਰੋਂ ਆਵਾਜ਼ ਆਉਣ ਡਈ ਹੈ, ਬੜਾ ਲੜਨ ਡਈਆਂ ਨੇ, ਕੀ ਕਰਨ ਡਈਆਂ ਨੇ ਪਤਾ ਨਹੀਂ ਲੱਗਦਾ ਇਹਨਾਂ ਦਾ। ਕੋਈ ਕੰਮ ਰਲ ਕੇ ਕਰ ਨਹੀਂ ਸਕਦੀਆਂ, ਪਤਾ ਨਹੀਂ ਇਹਨਾਂ ਨੂੰ ਕੀ ਹੁੰਦਾ, ਇਹਨਾਂ ਨਾਲ ਲੜ ਲੜ ਕੇ ਇਹਨਾਂ ਨੇ ਕੀ ਲੈਣਾ ਵਾ। ਕਰਾਂ ਪਤਾ ਭਲਾ ਕੀ ਕਰਨ ਡਈ ਹੈ। ਕਵਲ, ਇਹਨਾਂ ਨੂੰ ਪਤਾ ਨਹੀਂ ਕੀ ਗੱਲ, ਲੜਦੀਆਂ ਰਹਿੰਦੀਆਂ, ਲੜਦੀਆਂ ਰਹਿੰਦੀਆਂ। ਕੀ ਗੱਲ ਆ ਨੀ ਤੁਹਾਨੂੰ?
ਮੰਮੀ, ਮੈਂ ਕੱਪੜੇ ਪਾਉਣ ਦੀ ਮਸ਼ੀਨ 'ਚ, ਮੈਨੂੰ ਪਾਉਣ ਨਹੀਂ ਦਿੱਤੇ ਪੂਨਮ ਨੇ।
ਕੀ ਆਂਦੀ ਏ ਇਹ? ਪੂਨਮ ਕੱਲ ਵੀ ਧੋਣ ਡਈ, ਅੱਜ ਵੀ ਧੋਣ ਡਈ। ਪੂਨਮ ਨੂੰ ਕੀ ਗੱਲ ਹੈ? ਪੂਨਮ ਕੀ ਗੱਲ ਹੈ? ਤੈਨੂੰ ਮੈਂ ਕਿਹਾ ਸੀ ਵੀ ਕੱਪੜੇ ਸਾਰੇ ਕੱਢ ਛੱਡਣੇ ਤੇ ਜਦੋਂ ਕੱਢੇ ਨਹੀਂ ਤੇ ਉਹਨੂੰ ਬ- ਧੋ ਲੈਣ ਦਿੰਦੀ ਪਹਿਲਾਂ।
ਮੰਮੀ, ਪਹਿਲਾਂ ਮੈਂ ਆਈ ਸੀ ਬਾਥਰੂਮ ਦੇ ਵਿੱਚ ਕੱਪੜੇ ਧੋਣ ਵਾਸਤੇ।
ਮੰਮੀ, ਮੈਂ ਸ਼ਹਿਰ ਜਾਣਾ ਸੀ, ਮੈਨੂੰ ਜ਼ਰੂਰੀ ਕੰਮ ਸੀ।
ਤੇ ਫਿਰ ਉਹਦੇ ਨਿਆਣੇ ਦੀਆਂ ਵਰਦੀਆਂ ਵਰਦੀਆਂ ਹੁੰਦੀਆਂ ਨੇ, ਸੁੱਕਦੀਆਂ ਨਹੀਂ ਛੇਤੀ।
ਉਦੋਂ ਦੇ ਬੈਠੇ ਫੋਨ ਚਲਾਉਣ ਡੇ ਸੀ, ਉਦੋਂ ਧੋ ਲੈਂਦੇ, ਹੁਣ ਮੈਂ ਆਈ ਤੇ ਮਗਰੇ ਆ ਗਏ ਆ ਵੀ।
ਤੇ ਤੂੰ ਕਿਹੜਾ ਫੋਨ ਘੱਟ ਚਲਾਉਂਦੀ ਆਂ? ਤੂੰ ਵੀ ਬੱਚਾ ਫੋਨ ਬਥੇਰਾ ਚਲਾਉਂਦੀ ਹੈ।
ਮੰਮੀ, ਪਹਿਲਾਂ ਮੈਂ ਆਈ ਕੱਪੜੇ ਧੋਣ, ਪਹਿਲਾਂ ਮੈਂ ਹੀ ਧੋਣੇ ਆ ਹੁਣ।
ਉਹਨੂੰ ਧੋ ਲੈਂਦੇ ਪਹਿਲਾਂ, ਬਾਅਦ ਚ ਧੋਂਦੀ ਰਹੀ ਤੂੰ।
ਨਹੀਂ ਨਹੀਂ ਮੰਮੀ, ਦੀਦੀ ਉਦੋਂ ਦੀ ਬੈਠੀ ਸੀ, ਉਦੋਂ ਦੇ ਧੋਤੇ ਨਹੀਂ ਨਾ, ਹੁਣ ਜਦੋਂ ਮੈਂ ਆਈ ਮੇਰੇ ਮਗਰੇ ਉੱਠ ਕੇ ਆ ਗਈ ਆ।
ਫਿਰ ਉਹਦੇ ਤੂੰ ਹੀ ਧੋ ਦੇ ਫਿਰ, ਨਹੀਂ ਤੇ ਉਹਨੂੰ ਮੈਂ ਲੈ ਜਾਨੀ ਆ।
ਨਹੀਂ, ਮੈਂ ਕਿਉਂ ਧੋਵਾਂ ਜਦੋਂ ਉਹਨਾਂ ਨੇ ਆਪਣੇ ਆਪਣੇ ਧੋਣੇ ਆ ਤੇ ਮੈਂ ਕਾਹਲੀ ਧੋਵਾਂ ਇਹਨਾਂ ਦੇ?
ਚੱਲ ਆ ਜਾ ਕਵਲ, ਤੂੰ ਬਾਅਦ ਚ ਧੋ ਲਈ, ਇਹਨੂੰ ਧੋ ਲੈਂਦੇ, ਫਿਰ ਤੂੰ ਬਾਅਦ ਚ ਧੋ ਲਈ, ਆ ਜਾ।
ਮੰਮੀ, ਮੈਂ ਦਸ ਦੁਪਹਿਰੇ ਜਾਣਾ ਸ਼ਹਿਰ।
ਚੱਲ ਆ ਜਾ, ਕੋਈ ਗੱਲ ਨੀ, ਆ ਜਾ, ਆਪੇ ਧੋ ਲੈਂਦੀ, ਫਿਰ ਬਾਅਦ ਚ ਧੋ ਲਈ ਤੂੰ।
ਇਦਾਂ ਲਿਆਈ ਸੀ ਮੰਮੀ ਨੂੰ ਸੱਦ ਕੇ ਕਿ ਵੀ ਇਹ ਜਿਹੇ ਕੱਪੜੇ ਮੈਂ ਧੋਣੇ ਪਹਿਲਾਂ, ਉਦੋਂ ਦੀ ਵਿਹਲੀ ਬੈਠੀ ਸੀ, ਧੋ ਲੈਂਦੀ ਉਦੋਂ। ਕੋਈ ਨਹੀਂ, ਹੁਣ ਮੈਂ ਵੀ ਸਰਫ ਵਾਲਾ ਪਾਣੀ ਡੋਲ ਕੇ ਜਾਨੀ, ਆਪੇ ਤਿਲਕੇਗੀ। ਕੱਪੜੇ ਤੇ ਮੇਰੇ ਧੁੱਪ ਗਏ ਆ। ਇੱਥੇ ਡੋਲਦੀ ਆ। ਹਮ। ਚੱਲ ਹਾਂ। ਚਲਦੀ ਆ ਆਪੇ ਡਿੱਗ।
ਆਏ ਨੀ ਸੱਟ ਲੱਗ ਗਈ ਮੰਮੀ, ਕਮਲ ਦੀਦੀ ਆਏ ਨੀ ਸੱਟ ਲੱਗ ਗਈ, ਮੇਰੀ ਲੱਤ ਟੁੱਟ ਗਈ।
ਕਵਲ, ਆਵਾਜ਼ਾਂ ਆਉਂਦੀਆਂ ਨੇ ਬਾਹਰੋਂ, ਪਤਾ ਨੀ ਕਾਹਦੀਆਂ ਆਉਂਦੀਆਂ ਨੇ, ਆਹ ਵੇਖ ਕੇ ਆਈਏ ਭਲਾ।
ਪਤਾ ਨਹੀਂ ਮੰਮੀ, ਡਈ ਤੇ ਹੈਗੀ ਅੱਜ।
ਜਾ ਵੇਖ ਕੇ ਆ, ਮੈਨੂੰ ਆਵਾਜ਼ ਮਾਰੀ ਭਲਾ ਕੀ ਗੱਲ ਆ, ਆਵਾਜ਼ ਬੜੀ ਦੇਣ ਡਈ।
ਮੰਮੀ, ਪੂਨਮ ਡਿੱਗ ਗਈ ਲੱਗਦਾ, ਆ ਜਾਓ ਤੁਸੀਂ ਵੇਖਿਓ।
ਹਾਏ, ਕੀ ਹੋ ਗਿਆ? ਪੂਨਮ ਨੀ, ਪੂਨਮ, ਹਾਏ ਮੈਂ ਤੈਨੂੰ ਸੱਟ ਲੱਗ ਗਈ ਹੈ।
ਕੀ ਹੋਇਆ ਪੂਨਮ?
ਪੂਨਮ, ਕੀ ਹੋਇਆ ਵਾ?
ਡਿੱਗ ਗਈ ਆ?
ਹਾਏ, ਕਿੱਦਾਂ ਡਿੱਗ ਪਈ ਆ?
ਮੰਮੀ, ਮੇਰੀ ਲੱਤ ਤਿਲਕ ਗਈ
ਤਾਂ ਉੱਠ
ਹਾਏ,
ਹਾਏ, ਲੱਤ ਟੁੱਟ
ਉੱਠ
ਕਿੱਦਾਂ ਡਿੱਗ
ਗਈ
ਉੱਠ।
ਪਈ ਆ?
ਹਾਏ।
ਹਾਏ, ਮੈਨੂੰ ਆਵਾਜ਼ਾਂ ਤੇ ਆਉਣੀ, ਕੀ ਹੋਇਆ ਤੈਨੂੰ ਪੂਨਮ?
ਹਾਏ
ਉੱਠ ਤਾਂ।
ਸਵੇਰ ਦੀ ਲੜਦੀ ਮੰਮੀ, ਮੈਨੇ ਡਿੱਗਣਾ ਹੀ ਨੇ।
ਹੈਂ, ਚੱਲ ਚੱਲ ਫੜ, ਚੱਲ। ਕੱਪੜੇ ਛੱਡ ਦੇ, ਕੋਈ ਨੀ, ਕੱਪੜੇ ਧਰ ਦੇ, ਆਪੇ ਧੋ ਲੈਂਦੀ ਆ।
ਮੇਰੀ ਲੱਤ ਟੁੱਟ ਗਈ। ਤੂੰ ਲੜਾਈ ਤੇ ਪਾ ਛੱਡਦੀ ਸੀ।
ਹਾਂ,
ਪੂਨਮ, ਜ਼ਿਆਦਾ ਤੇ ਨਹੀਂ ਲੱਗ ਗਈ ਕਿਤੇ?
ਜ਼ਿਆਦਾ ਲੱਗਣੀ ਸੀ, ਸਵੇਰ ਦੀ ਤੇ ਲੜਾਈ ਪਾਈ ਸੀ, ਕੁਛ ਨਾ ਕੁਛ ਤੇ ਹੋਣਾ ਸੀ। ਤੇਰੀ ਲੜਾਈ ਲਾ ਕੇ ਬਹਿ ਗਈ ਮੈਨੂੰ, ਮੇਰੀ ਲੱਤ ਟੁੱਟ ਗਈ ਮੰਮੀ।
ਚਲ ਕੋਈ ਨੀ, ਆ ਕੱਪੜੇ
ਨਹੀਂ ਪਤਾ ਕੁਛ ਨਹੀਂ ਹੋਊਗਾ ਇਹਨੂੰ, ਚੱਲ
ਨੀ
ਛੱਡ ਦੇ, ਲੈ ਫੜਾ ਦੇ ਮੈਨੂੰ।
ਚੱਲ ਕੋਈ ਨੀ, ਚੱਲ ਕੋਈ ਨੀ, ਚੱਲ ਚੱਲ ਉੱਥੇ ਦੇ, ਚੱਲ ਚੱਲ।
ਮੇਰੀ ਲੱਤ ਤੋੜ ਛੱਡੀ ਊ।
ਬਹਿ ਇੱਥੇ।
ਮੰਮੀ, ਮੈਂ ਨਹੀਂ ਬਚਦੀ ਹੁਣ, ਲੱਤ ਟੁੱਟ ਗਈ ਆ
ਕੁਛ ਨੀ ਹੁੰਦਾ ਤੈਨੂੰ, ਬਹਿ ਬਹਿ ਬਹਿ।
ਬਹਿ ਜਾ ਬਹਿ ਜਾ ਬਹਿ ਜਾ।
ਮੇਰੀ, ਹਾਏ
ਕੱਪੜੇ ਛੱਡ ਦੇ ਭੈਣਾ, ਹੁਣ ਹੀ ਛੱਡ ਦੇ।
ਹਾਏ ਮੰਮੀ,
ਵੇਖ ਵੇ ਕੀ ਹੋਇਆ ਇਹਨੂੰ, ਵੇਖ।
ਚੱਲ ਪੂਨਮ, ਬਹਿ ਜਾ।
ਮੇਰੀ ਲੱਤ ਟੁੱਟ ਗਈ ਓ ਹਾਏ।
ਉਹਨੂੰ ਉਹ ਤੇਲ ਫੜਨੀ, ਉਹ ਫੜ ਤੇਲ, ਉਹ ਸੱਟ ਵਾਲਾ।
ਨੀ
ਮੰਮੀ, ਮੈਂ ਪਾਣੀ ਲੈ ਕੇ ਆਵਾਂ ਤੇ ਜੀ ਨੂੰ ਕੁਛ ਨਾ ਹੋ ਜਾਏ, ਫਿਰ ਮੈਂ ਡਾਕਟਰ ਨੂੰ ਫੋਨ ਕਰਦੀ ਆਂ।
ਜਾ ਭੱਜ ਜਾ ਲੈ ਕੇ ਆ ਜਾ।
ਇੰਝ ਹੋਇਓ, ਤੁਸੀਂ ਤੇਲ ਤੂਲ ਮਲੋ ਨਾ ਚਿਰ।
ਹਾਏ।
ਕਵਲ, ਲਿਆ ਨੀ ਪਾਣੀ ਦੇ ਨਾਲ ਤੇਲ ਫੜਾ ਮੈਨੂੰ, ਮੈਂ ਮਾਲਿਸ਼ ਕਰਾਂ।
ਆ ਲਓ ਮੰਮੀ, ਪਾਣੀ ਪੀ ਲਓ।
ਨਹੀਂ ਮੰਮੀ, ਤੇਲ ਨਾ ਮਲਿਓ, ਮੈਨੂੰ ਡਾਕਟਰ ਕੋਲ
ਆ ਲੈ ਪਾਣੀ,
ਪਾਣੀ ਪੀ ਲਾ।
ਲੈ ਜਾਓ,
ਆ ਪਾਣੀ ਪੀ ਲੈ ਪਹਿਲਾਂ।
ਡਾਕਟਰ ਕੋ ਵੀ ਲੈ ਜਾਂਦੇ, ਪਾਣੀ ਪੀ ਲਾ।
ਮੈਨੂੰ ਡਾਕਟਰ ਕੋਲ ਲੈ ਜਾਓ, ਮੇਰੀ ਲੱਤ ਟੁੱਟ ਚੱਲੀ ਓ।
ਪਾਣੀ ਤੇ ਪੀ ਲਾ, ਡਾਕਟਰ ਕੋ ਵੀ ਲੈ ਜਾਂਦੇ ਤੈਨੂੰ।
ਹਾਏ
ਪਾਣੀ ਪੀ ਉੱਠ ਕੇ।
ਆ ਲੈ ਕਵਲ, ਲਾ ਹਾਂ ਤੇਲ। ਹੁਣ ਤਾਂ ਸੋਨੂੰ ਵੀ ਹਾਨੀ ਉੱਥੇ, ਤੈਨੂੰ ਕਿੱਥੇ ਲੈ ਜਾਈਏ? ਬੋਲਣ ਲੱਗੀ ਹੈ, ਫਿਰ ਸਾਹ ਨਹੀਂ ਲੈਂਦੀ। ਲਿਆ ਫੜਾ ਗਲਾਸ, ਹੁਣ ਇੱਕੋ ਵਾਰੀ ਤੜਫੀ ਜਾਂਦੀ ਹੈ।
ਨਹੀਂ, ਮੇਰੀ ਲੱਤ ਨੂੰ ਨਾ ਛੇੜਿਓ ਨੀ।
ਕੁਛ ਨੀ ਹੋਇਆ, ਮਾਸ ਪਾਟਾ ਮੇਰੇ ਹਿਸਾਬ ਦੇ ਤੇ ਕੁਛ ਨੀ ਹੋਇਆ, ਮਾਸ ਹੀ ਪਾਟਾ, ਹੋਰ ਨੀ ਕੁਛ ਵੀ ਹੋਇਆ।
ਮੈਂ ਵੇਖੀ ਸਿੱਧੀ ਤੇ ਕਰ ਮਾੜੀ ਮੋਟੀ।
ਚੱਲ ਵੇਹਨੇ ਆ, ਤੇਲ ਮਾਰ ਫਿਰ ਵੇਹਨੇ ਆ ਕਵਲ, ਨਾ ਹੋਏਗਾ ਤੇ ਫਿਰ ਲੈ ਕੇ ਜਾਂਦੀ ਆ ਕਿਸੇ ਚੀਜ਼ ਦੇ ਉੱਤੇ। ਸੋਨੂੰ ਹੈ ਨੀ, ਉਹਨੇ ਦਿਹਾੜੀ ਠਹਿਰ ਕੇ ਆਉਣਾ ਅਜੇ। ਲੈ ਹੀ ਜਾਂਦੇ ਆ ਡਾਕਟਰ ਕੋਲ, ਸੱਟ ਜ਼ਿਆਦਾ ਨਾ ਲੱਗ ਗਈ ਹੋਵੇ।
ਚਲੋ ਲੈ ਜਾਂਦੇ ਮੰਮੀ, ਚੱਲ ਫਿਰ।
ਆਹੋ ਚੱਲ ਪੱਟੀ ਕਰਾ ਲਿਆ ਆਪਣੇ। ਹੈਂ,
ਚਲੋ ਚਲੋ ਮੰਮੀ, ਲੈ ਜਾਓ।
ਚੱਲ
ਚੱਲ ਚੱਲ ਚੱਲ, ਭਾਰ ਨਾ ਨਾ ਪਾ ਲੱਤ ਤੇ।
ਚੱਲ ਚੱਲ ਚੱਲ।
ਚੱਲ ਕਮਲਾ ਵੇਖ ਖੜ, ਮੈਂ ਪੈਸੇ ਫੜ ਲਿਆ, ਆਉਣ ਲੱਗੀ।
ਚੱਲ ਆ ਜਾਓ, ਆ ਜਾਓ ਮੰਮੀ।
ਲੈ ਪੈਸੇ ਲਿਆਵਾਂ ਮੈਂ। ਚੱਲ
ਮੰਮੀ ਤੇ ਇਹਨੂੰ ਫੜ ਕੇ ਰੱਖੋ, ਮੈਂ ਚੱਪਲ ਲਿਆ ਦੇ, ਇਹਦੀ ਚੱਪਲ ਪਾ ਲੈ, ਬਾਹਰ ਮੀਂਹ ਪੈਣ ਡਿਆ।
ਨਹੀਂ ਚੱਲ ਕੋਈ ਨਹੀਂ, ਫਿਰ ਉੱਥੇ ਵੀ ਲਾਣੀ ਹੈ, ਮੈਨੂੰ ਫੜਨੀ ਪੈਣੀ। ਚੱਲ ਕੋਈ ਨਹੀਂ, ਰਾਹ 'ਚ ਹੀ ਨਾ ਕਿਤੇ ਸੁੱਟ ਜੇ। ਬਚਾਅ ਹੋ ਗਿਆ। ਡਾਕਟਰ ਨੇ ਆਖਿਆ ਮਾਸ ਹੀ ਪਾਟਾ ਵਾ, ਚੱਲ ਵਿਖਾ ਲਿਆ, ਸ਼ੱਕ ਨਿਕਲ ਗਿਆ ਆਪਣਾ। ਹੁਣ ਡਾਕਟਰ ਨੇ ਆਖਿਆ ਰੈਸਟ ਕਰੀ ਹੁਣ ਤਿੰਨ ਚਾਰ ਦਿਨ ਕਵਲ, ਹੁਣ ਰੈਸਟ ਕਰਾਈ ਇਹਦੀ।
ਕੋਈ ਨਹੀਂ, ਕੋਈ ਨਹੀਂ ਮੰਮੀ।
ਹਾਂ ਮੈਂ ਰੈਸਟ ਕਰਾਈ, ਹੁਣ ਹੋਰ ਪੰਗਾ ਪਾ ਕੇ ਬਹਿ ਗਈ। ਚੱਲ ਕੋਈ ਨੀ ਹੁਣ। ਇੰਨਾ ਚੰਗਾ ਜਿਹੀ ਲੱਤ ਬਚ ਗਈ ਹੈ, ਤੇ ਸੱਟ ਜ਼ਿਆਦਾ ਲੱਗ ਜਾਂਦੀ ਤੇ ਕਿੰਨਾ ਔਖਾ ਹੋਣਾ ਸੀ ਫਿਰ। ਉਹਦੇ 'ਚ ਪੱਤੀ ਪਾ ਕੇ ਲਿਆ ਦੇ ਤੇ ਪਹਿਲਾਂ ਇਹਨੂੰ ਦੇ ਦਵਾਈ ਤੇ ਮੁੜ ਕੇ ਦੇ ਇਹਨੂੰ ਤੇ ਹੁਣ ਪੈ ਜੇ ਇਹ ਤੋਂ
ਲਿਆ ਦਿੰਨੀ ਮੰਮੀ, ਕੋਈ ਨੀ। ਚੱਲ ਚੱਲ
ਹਾਂ
ਚੱਲ Poonam, ਹੌਲੀ ਜਿਹੀ ਪੈਰ ਤਾਂ ਕਰ। ਚੱਲ ਚੱਲ ਮੈਂ ਪੈ ਜਾ। ਚੱਲ ਮੰਮੀ, ਦੁੱਧ ਗਰਮ ਕਰਕੇ ਲਿਆਉਣੀ ਪੂਨਮ ਲਈ।
ਦੁੱਧ ਲਿਆ ਗਰਮ ਕਰਕੇ ਜਾ, ਛੇਤੀ ਆ ਜੀ ਹਨਾ।
ਮੈਂ ਲਿਆਉਣੀ ਆ।
ਆਹੋ ਤੇ ਮੈਂ ਦਵਾਈ ਦੇ ਲਾਂ। ਵੇਲਾ ਉਹੀ ਤੇਰੇ ਕੰਮ ਆਉਣ ਡਈ ਨਾ, ਜਿਹਨੂੰ ਤੂੰ ਲੜਦੀ ਰਹਿੰਦੀ ਆ, ਲੜਦੀ ਰਹਿੰਦੀ ਆ, ਵੇਲਾ ਕਿੰਨਾ ਤੇਰੇ ਡਈ ਆ ਸਾਥ ਦੇਣ, ਤੇ ਹੁਣ ਤੇਰਾ ਸੇਵਾ ਉਹੀ ਕਰਨ ਡਈ ਆ ਨਾ। ਤੁਹਾਨੂੰ ਮੈਂ ਬੜੀ ਵਾਰ ਆਨੀ ਆ, ਰਲ ਮਿਲ ਕੇ ਰਿਹਾ ਕਰੋ, ਰਲ ਮਿਲ ਕੇ ਰਿਹਾ ਕਰੋ। ਉਹਨੂੰ ਵੀ ਹੁਣ ਚਾਰ ਚੁਫੇਰੇ ਦੇ ਕੰਮ ਪੈਂਦੇ ਨੇ, ਕਦੇ ਇੱਧਰ ਦਾ ਕਰ, ਕਦੇ ਇੱਧਰ ਦਾ ਕਰ।
ਲੈ ਪੂਨਮ, ਦੁੱਧ ਪੀ ਲੈ ਨਾ, ਦਵਾਈ ਖਾ ਲਾ।
ਫੜ ਉੱਠਦਾ, ਗਰਮ ਗਰਮ ਦੁੱਧ ਪੀ ਚੱਲ।
ਚੱਲ ਉੱਠ।
ਵੇ ਦਵਾਈ ਇੱਥੇ ਪਈ ਆਵੇ ਦਵਾਈ।
ਦਵਾਈ ਮੰਮੀ ਕਿੱਥੇ ਦੀ?
ਤੇਰਾ ਕੰਮ ਨਹੀਂ ਹੈ ਨਾ, ਤੂੰ ਹਰ ਵੇਲੇ ਉਹਦੇ ਨਾਲ ਖਿਜਾ ਖਜਾਈ ਕਰਦੀ ਹੁੰਦੀ ਹੈ। ਹੁਣ ਤਿੰਨ ਚਾਰ ਦਿਨ ਡਾਕਟਰ ਨੇ ਦੱਸਿਆ ਆਰਾਮ ਕਰਨਾ, ਕਿੰਨੇ ਔਖੇ ਤੇਰੇ ਤਿੰਨ ਚਾਰ ਦਿਨ ਨਿਕਲਣੇ ਨੇ। ਆ ਲੈ ਫੜ ਦਵਾਈ,
ਕੋਈ ਨਹੀਂ, ਤੂੰ ਰੈਸਟ ਕਰ, ਕੰਮ ਮੈਂ ਆਪੇ ਕਰ ਲੂੰਗੀ, ਕੰਮ ਦੀ ਨਾ ਟੈਨਸ਼ਨ ਲਈ ਜਾ।
ਆ ਲੈ ਫੜ, ਚੱਲ ਕਰ ਰੈਸਟ ਤੇ ਮੈਂ ਵੇਖ ਕੇ ਆਵਾਂ ਬਾਹਰ, ਮਾੜਾ ਜਿਹਾ ਫੇਰਾ ਮਾਰ ਆਵਾਂ ਭਲਾ ਕੀ ਬਣ ਡਿਆ ਬਾਹਰ, ਫਿਰ ਆਨੀ ਆ ਕਿ ਨਾ।
ਮੈਂ ਵੀ ਮੰਮੀ ਕਰ ਲਾਂ ਰਸੋਈ ਦਾ ਕੰਮ।
ਆਹੋ ਕਰ ਲੈ, ਤੇ ਨਾਲੇ ਚਾਹ ਬਣਾਈ ਘੁੱਟ ਮੇਰੇ ਅੰਦਰ ਚੰਗਾ।
ਬਣਾ ਦਿੰਦੀ ਮੰਮੀ।
ਆਹੋ ਨਾਲੇ ਇਹਦਾ ਵੀ ਧਿਆਨ ਰੱਖੀ, ਜੇ ਪੀੜ ਪੂੜ ਹੋਏਗੀ ਤੇ ਧਿਆਨ ਰੱਖੀ ਇਹਦਾ। ਮੈਂ ਬਾਹਰ ਦੇਖ ਕੇ ਆਵਾਂ, ਬਾਹਰ ਜਾਣੀ ਆ। ਵੇਖਾਂ ਭਲਾ ਕੀ ਕਰਨ ਡਈਆਂ ਨੇ। ਕਵਲ ਵੀ ਨੀ ਕਿਤੇ ਲੱਭਣ ਡਈ, ਕੀ ਕਰਨ ਡਈ ਕਵਲ? ਕੀ ਕਰਨ ਡਈ ਆ ਪਤਾ ਮੈਂ ਤੈਨੂੰ ਬਾਹਰ ਆਵਾਜ਼ਾਂ ਮਾਰਨ ਡਈ ਆ।
ਮੰਮੀ, ਇਹਦੀ ਲੱਤ ਬੜੀ ਪੀੜ ਕਰਨ ਡਈ ਤੇ ਇਹਨੇ ਮੈਨੂੰ ਆਪਣੇ ਲਾਗੋਂ ਉੱਠਣ ਹੀ ਨਹੀਂ ਦਿੱਤਾ, ਲੱਤ ਡਈ ਘੁੱਟਣ ਉਹਦੀ।
ਪਿਆ ਨੀ ਫਰਕ ਥੋੜਾ ਬਹੁਤਾ?
ਕਿਹਾ ਮੰਮੀ ਪੀੜ ਹੋਣ ਡਈ ਸੀ ਤੇ ਮੈਂ ਦੀਦੀ ਨੂੰ ਕਿਹਾ ਚੱਲ ਲੱਤ ਘੁੱਟ ਦੇ ਥੋੜੀ ਜਿਹੀ।
ਵੇਲਾ ਹੁਣ ਤੇਰੇ ਕਵਲ ਕੰਮ ਆਉਣ ਡਈ ਆ ਨਾ, ਫੇਰ ਤਾਂ ਸਾਰਾ ਛੱਡ ਛਡਾ ਕੇ ਵੇਖ ਉੱਥੇ ਹੀ ਬੈਠੀ ਆ।
ਹਾਂ ਦੀਦੀ। ਆਹੋ ਮੰਮੀ।
ਮੰਮੀ, ਇਹਦੇ ਤੜਫਣ ਹੀ ਬੜਾ ਡਈ ਸੀ ਤੇ ਫਿਰ ਮੇਰੇ ਕੋਲ ਰਿਹਾ ਨਹੀਂ ਗਿਆ।
ਵੇਖ ਲੈ ਪੂਨਮ, ਤੇਰੇ ਹੁਣ ਉਹੀ ਕੰਮ ਆਈ ਹੈ ਨਾ, ਕਿੱਦਾਂ ਵੇਲਾ ਤੇਰੀ ਸੇਵਾ ਕਰਨ ਡਈ ਹੈ। ਮੈਂ ਕਹਿੰਦਾ ਰਲ ਮਿਲ ਕੇ ਰਿਹਾ ਕਰੋ।
ਹਾਂ ਹਾਂਜੀ ਮੰਮੀ।
ਪਤਾ ਲੱਗਾ ਨਾ ਹੁਣ ਸੱਟ ਲੱਗੀ ਤੇ ਕੋਈ ਨਹੀਂ ਆਖੇ ਲੱਗਦਾ, ਕੋਈ ਆਇਆ ਹੀ ਵੇਖ ਲੈ। ਉਹ ਤੋਂ ਬਗੈਰ ਨਾਲ ਹੁਣ ਪੱਟੀ ਕਰਾਉਣ ਗਈ ਹੈ, ਦਵਾਈ ਦਵਾਈ ਸਾਰੇ ਕੰਮ ਭੱਜੀ ਫਿਰਨ ਡਈ ਹੈ। ਤੇ ਤੇਰੀ ਵੱਡੀ ਦੀਦੀ ਮੈਂ ਤੈਨੂੰ ਆਂਦੀ ਰਹੀ ਆ, ਹੁਣ ਉਹਦੇ ਕੋਲ ਮਾਫੀ ਮੰਗ ਲੈ ਤੇ ਉਹਨੂੰ ਕਹ ਮੈਂ ਨਹੀਂ ਤੇ
ਦੀਦੀ, ਮੈਨੂੰ ਵੀ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਲੜਦੀ ਰਹਿੰਦੀ ਹਾਂ, ਹੁਣ ਮੈਨੂੰ ਪਤਾ ਲੱਗ ਗਿਆ ਫਿਰ ਆਪਣਾ ਹੀ ਕੰਮ ਹੁੰਦਾ।
ਨਹੀਂ ਨਹੀਂ, ਕੋਈ ਨਹੀਂ ਪੂਨਮ, ਮਾਫੀ ਮੰਗਣ ਦੀ ਨਹੀਂ ਜ਼ਰੂਰਤ।
ਨਹੀਂ, ਫਿਰ ਵੀ ਦੀਦੀ ਮੈਨੂੰ ਆਪਣੀ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ ਚੰਗਾ।
ਚਲ ਕੋਈ ਨਹੀਂ, ਹੁਣ ਅੱਗੇ ਤੋਂ ਆਪਾਂ ਭੈਣਾਂ ਭੈਣਾਂ ਬਣ ਕੇ ਰਿਹਾ ਕਰਾਂਗੇ।
ਹਾਂਜੀ ਦੀਦੀ, ਕੋਈ ਨੀ।
ਦਰਾਣੀ ਜਠਾਣੀ ਨਹੀਂ ਰਹਿਣਾ, ਭੈਣਾਂ ਭੈਣਾਂ ਬਣ ਕੇ।
ਹੁਣ ਦੀਦੀ ਆਪਾਂ ਭੈਣਾਂ ਭੈਣਾਂ ਬਣ ਕੇ ਰਿਹਾ ਕਰਾਂਗੇ ਚੰਗਾ। ਕੋਈ ਨੀ, ਕੰਮ ਰਲ ਮਿਲ ਕੇ ਕਰ ਲਿਆ ਕਰਾਂਗੇ ਸਾਂਝਾ। ਹੁਣ ਮੈਨੂੰ ਮਾਫ ਕਰ
ਕੋਈ ਗੱਲ ਨਹੀਂ, ਕੰਮ ਦੀ ਤੂੰ ਟੈਨਸ਼ਨ ਨਾ ਲੈ, ਤੂੰ ਰੈਸਟ ਕਰ। ਜਿੰਨੇ ਦਿਨ ਤੇਰੀ ਲੱਤ ਨਹੀਂ ਨਾ ਠੀਕ ਹੁੰਦੀ, ਕੰਮ ਦੀ ਨਾ ਟੈਨਸ਼ਨ ਲੈ।
ਕੋਈ
ਸਤਿ
ਹੁਣ ਰਲ ਮਿਲ ਕੇ ਘਰੇ ਹੀ ਰਿਹਾ ਕਰੋ, ਭੈਣਾਂ ਭੈਣਾਂ ਬਣ ਕੇ, ਚਾਚੀ ਵੱਲ ਨਾ ਜਾਇਆ ਕਰੋ। ਬਹੁਤਿਆਂ ਵੱਲ ਜਾਈਏ ਤੇ ਫਿਰ ਚੁੱਕਣਾ ਹੀ ਲੋਕੀ ਦਿੰਦੇ ਨੇ। ਹੁਣ ਭੈਣਾਂ ਭੈਣਾਂ ਬਣ ਕੇ ਰਿਹਾ ਕਰੋ।
ਹਾਂਜੀ
ਹੁਣ ਦਸ ਦਿਨ ਤੇਰੇ ਉਹਨੇ ਕਢਾਉਣੇ ਨੇ, ਹੋਰ ਤੇ ਨਹੀਂ ਕਿਸੇ ਨੇ ਆਣ ਕੇ ਕਢਾਉਣੇ।
ਹਾਂਜੀ ਮੰਮੀ। ਹਾਂਜੀ ਮੰਮੀ, ਕੋਈ ਮੈਨੂੰ ਅਹਿਸਾਸ ਹੋ ਗਿਆ ਮੇਰੀ ਗਲਤੀ ਸੀ, ਕੋਈ ਗੱਲ ਨਹੀਂ ਦੀਦੀ, ਮੈਨੂੰ ਮਾਫ ਕਰ
ਆਹੋ।
ਸ਼੍ਰੀ ਅਕਾਲ ਜੀ
ਦਿੱਤਾ ਜੀ
ਜੀ
ਸਾਰਿਆਂ ਨੂੰ।
ਸਾਰਿਆਂ ਨੂੰ।
ਸਾਰਿਆਂ ਨੂੰ। ਤੁਹਾਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦੀ ਆ ਕਿ ਵੀ ਰਲ ਮਿਲ ਕੇ ਹੀ ਘਰ ਦੇ ਵਿੱਚ ਰਹਿਣਾ ਚਾਹੀਦਾ, ਸੱਸ ਨੂੰ ਵੀ ਨੂੰਹਾਂ ਨਾਲ ਪਿਆਰ ਹੀ ਕਰਨਾ ਚਾਹੀਦਾ ਵਾ ਤੇ ਦਰਾਣੀ ਜਠਾਣੀ ਰਲ ਕੇ ਰਹਿਣ, ਘਰ ਦੇ ਹੀ ਘਰਦਿਆਂ ਦੇ ਕੰਮ ਆਉਂਦੇ ਨੇ। ਜੇ ਸਾਡੀ ਤੁਹਾਨੂੰ ਵਧੀਆ ਵੀਡੀਓ ਲੱਗੀ ਤਾਂ ਲਾਈਕ ਤੇ ਕਮੈਂਟ ਕਰਿਓ।
ਜੇ ਤੁਹਾਨੂੰ ਸਾਡੀ ਆਹ ਵੀਡੀਓ ਵਧੀਆ ਲੱਗੀ ਹੈ ਤੇ ਇੱਥੇ ਵੱਧ ਤੋਂ ਵੱਧ ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਅਸੀਂ ਅਗਲਾ ਟੌਪਿਕ ਕਿਹੜੀ ਵੀਡੀਓ ਤੇ ਲੈ ਕੇ ਆਈਏ ਉਹ ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ।
ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਸਾਨੂੰ ਲ- ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇ ਕੋਈ ਕਮੀਆਂ ਪੇਸ਼ੀਆਂ ਉਹ ਵੀ ਦੱਸਿਓ, ਜੋ ਕਿ ਅਸੀਂ ਅੱਗੇ ਤੋਂ ਵੀਡੀਓ ਵਿੱਚ ਕੋਈ ਸੁਧਾਰ ਕਰ ਸਕੀਏ।
ਸਾਡੀ ਵੀਡੀਓਜ਼ ਦੇਖਣ ਲਈ ਸਾਰਿਆਂ ਦਾ ਧੰਨਵਾਦ।
ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਡੀ ਇਦਾਂ ਹੀ ਸਪੋਰਟ ਕਰਦੇ ਹੋ ਤੁਸੀਂ ਸਾਰੇ ਜਣੇ, ਤੇ
ਕਰਦੇ ਰਹੋ। ਅੱਗੇ ਤੋਂ ਅੱਗੇ ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਫੇਰ ਲੈ ਕੇ ਆਵਾਂਗੇ।
ਅਸੀਂ ਤੁਹਾਡੇ ਵਾਸਤੇ ਵਧੀਆ ਵਧੀਆ ਟੌਪਿਕ ਤੇ ਵੀਡੀਓਜ਼ ਲੈ ਕੇ ਆਵਾਂਗੇ, ਸਾਨੂੰ ਇਦਾਂ ਹੀ ਫੁੱਲ ਸਪੋਰਟ ਕਰਿਓ। ਤੁਹਾਨੂੰ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਧੰਨਵਾਦ।